ਸੋ ਮੈਂ ਇੱਕ ਤੁਹਾਨੂੰ ਬੜੀ ਫਨੀ ਗੱਲ ਸੁਣਾਉਣਾ, ਮੇਰੇ ਡੈਡੀ ਨੇ ਸੁਣਾਈ ਸੀ ਮੈਨੂੰ। ਪਹਿਲਾਂ ਇੱਕ ਕੋਈ ਸੀਗਾ ਕਿ ਅੱਠ ਅੱਠ, ਜਿਵੇਂ ਹੁਣ ਅੱਠ ਨੇ, ਪੰਜ ਸੱਤ ਪਲੇਅਰਾਂ ਦੇ ਚਿੱਟੇ ਰੰਗ ਦੇ ਰੁਮਾਲ ਬੰਨੇ ਹੁੰਦੇ ਸੀ। ਪੰਜ ਸੱਤ ਪਲੇਅਰਾਂ ਦੇ, ਸੱਤ ਘੱਟ ਘੱਟੋ ਘੱਟ ਹਰ ਵਕਤ ਟੀਮ 'ਚ ਸੱਤ ਅੱਠ ਹੀ ਰਹੇ ਹੈ। ਪੰਜ ਸੱਤ ਪਲੇਅਰਾਂ ਦੇ ਚਿੱਟੇ ਰੁਮਾਲ ਬੰਨੇ ਹੁੰਦੇ ਸੀ, ਬਾਕੀ ਜਿਹੜੇ ਸੀਗੇ ਉਹ ਇਦਾਂ ਹੁੰਦੇ ਸੀ ਵਾਲ ਕੱਟੇ ਨਾਲ। ਤਾਂ ਹਾਲੈਂਡ 'ਚ ਕੋਈ ਮੈਚ ਸੀ, ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ ਸਟੇਡੀਅਮ 'ਚ ਬੈਠੇ ਨੂੰ, ਉਹ ਕਹਿੰਦਾ ਇੰਡੀਅਨ ਟੀਮ ਦੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ, ਇਹਨਾਂ ਦੀ ਯੂਨੀਫਾਰਮ ਇੱਕ ਨਹੀਂ ਹੈਗੀ। ਉਹ ਕਹਿੰਦਾ ਕਿਵੇਂ? ਕਹਿੰਦੇ ਚਾਰ ਪੰਜ ਦੇ ਤਾਂ ਉੱਪਰ ਆਹ ਕੁਛ ਹੈਗਾ ਵਾਈਟ ਜਾਂ ਕੁਛ ਕੱਪੜਾ, ਚਾਰ ਪੰਜ ਦੇ ਹੈ ਹੀ ਨਹੀਂ, ਯੂਨੀਫਾਰਮ should be one. ਗਾਹਾਂ ਪਤਾ ਉਹਨੂੰ ਵੀ ਨਹੀਂ ਸੀਗਾ ਜਿਹਤੋਂ ਪੁੱਛਿਆ ਸੀ। ਉਹ ਕਹਿੰਦਾ ਨਹੀਂ ਨਹੀਂ, ਯੂਨੀਫਾਰਮ ਇੱਕੋ ਹੀ ਹੈ, ਆਹ ਜਿਹੜਾ ਬੰਨਿਆ ਹੋਇਆ ਨਾ ਇਹਦਾ ਮਤਲਬ ਵੈਰੀ ਡੇਂਜਰਸ ਪਲੇਅਰ। ਸੋ ਵੀ ਇਹ ਤੋਂ ਬਚ ਕੇ ਰਹੇ, ਉਹਦੇ ਨਿਸ਼ਾਨੀ ਲਾਈ ਹੋਈ ਹੈ ਕਿ ਬਹੁਤ ਖਤਰਨਾਕ ਪਲੇਅਰ ਹੈ। ਸੋ ਇਹ ਸਾਡੇ ਪੰਜਾਬੀਆਂ ਦੇ ਹਿੱਸੇ ਆਇਆ। ਸੋ ਜਿਸ ਵੇਲੇ ਹਰਮਨਪ੍ਰੀਤ ਪੈਨਲਟੀ ਕਾਰਨਰ ਲਾਉਂਦਾ, ਰੀ ਜਦੋਂ ਰੀਪਲੇ ਦਿਖਾਉਂਦੇ ਆ ਉਦੋਂ ਵੀ ਬਾਲ ਅੱਖਾਂ ਨੂੰ ਦੇਖਣੀ ਔਖੀ ਹੋ ਜਾਂਦੀ, ਇੰਨੀ ਸਪੀਡ ਤੇ ਜਾਂਦੀ ਹੈ। ਸੋ ਬੜੀ ਦੇਰ ਬਾਅਦ ਸਾਨੂੰ ਇੱਕ ਡਰੈਗ ਫਲਿਕਰ ਮਿਲਿਆ, ਸੋ ਮਾਣ ਮਹਿਸੂਸ ਕਰਦੇ ਹਾਂ। ਔਰ ਤੁਹਾਡੇ ਚੋਂ ਕੋਈ ਬੋਲਣਾ ਚਾਹੁੰਦਾ? ਦੇਖ ਲਓ, ਬੋਲੋ। ਹੈਂ, ਬਸ ਚਲੋ ਮੈਂ ਇਹ ਪੁੱਛ ਲੈਣਾ ਤੁਹਾਨੂੰ, ਇੱਥੇ ਮਾਈਕ ਪਿਆ ਆ, ਇੱਧਰ ਇੱਧਰ ਇੱਧਰ। ਮੈਂ ਕਿਹਾ ਜਦੋਂ ਦਸ ਰਹਿ ਗਏ ਸੀਗੇ ਤੇ ਮੈਚ ਇੰਗਲੈਂਡ ਨਾਲ ਸੀਗਾ ਤੇ ਸਤਾਰਾਂ ਮਿੰਟ ਦਾ ਮਤਲਬ ਪਹਿਲਾ ਹਾਫ ਹੀ ਹੋਇਆ ਸੀ, ਤਿੰਨ ਹਾਫ ਯਾਨੀ ਕਿ ਇਕਵੰਜਾ ਮਿੰਟ ਹੋਰ, ਪੰਤਾਲੀ ਪੰਤਾਲੀ ਮਿੰਟ ਹੋਰ ਬਿਨਾਂ ਇੱਕ ਡਿਫੈਂਡਰ ਤੋਂ ਤੇ ਇੱਕ ਤੁਹਾਡਾ ਵੀ, ਕਿਉਂਕਿ ਪੈਨਲਟੀ ਕਾਰਨਰ ਤੁਸੀਂ ਲਾਉਂਦੇ ਹੋ, ਉਹ ਸਟਾਪਰ ਬਹੁਤ ਵਧੀਆ ਸੀ, ਤਾਂ ਉਹਦੇ ਬਿਨਾਂ ਕਿਵੇਂ ਲੱਗਿਆ ਵੀ ਅੱਜ ਬੜੇ ਕਰੂਸ਼ਲ ਮੈਚ? ਪਹਿਲੀ ਗੱਲ ਤਾਂ ਉਹ ਰੈੱਡ ਕਾਰਡ ਬਣਦਾ ਨਹੀਂ ਸੀ ਕੋਈ, ਉਹਨੇ ਜਾਣ ਕੇ ਉਹਦੇ ਮੂੰਹ ਤੇ ਹਾਕੀ ਨਹੀਂ ਮਾਰੀ ਸੀ, ਇਹਦਾ ਕਾਫੀ ਵਿਰੋਧ ਵੀ ਹੋਇਆ। ਤੇ ਫਿਰ ਤੁਹਾਨੂੰ ਕਿਵੇਂ ਤੁਸੀਂ ਕੀਤਾ, ਕਿਉਂਕਿ ਰੈੱਡ ਕਾਰਡ ਤੋਂ ਦੋ ਮਿੰਟਾਂ ਬਾਅਦ ਤੁਸੀਂ ਗੋਲ ਕਰਤਾ ਸੀ ਪਹਿਲਾ ਦਸ ਬੰਦਿਆਂ ਨੇ, ਤੇ ਫਿਰ ਉਹਨਾਂ ਨੇ ਚਲੋ ਬਰਾਬਰੀ ਕਰ ਲਈ, ਫਿਰ ਤੋਂ ਦੋ ਦੋ ਤੇ ਬਰਾਬਰ। ਤੁਹਾਡਾ ਕੀ ਸੀ ਉਸ ਵੇਲੇ ਕਿ ਇਹਨੂੰ ਜਾਣ ਬੁੱਝ ਕੇ ਪੈਨਲਟੀ ਤੱਕ ਲੈ ਕੇ ਜਾਣਾ ਹੈ ਜਾਂ ਫਿਰ ਰੂਟੀਨ ਦੇ ਟਾਈਮ 'ਚ ਜਿੱਤਾਂਗੇ?
ਸਰ, ਬਹੁਤ ਡਿਫੀਕਲਟ ਹੁੰਦਾ ਜੀ ਇੱਕ ਪਲੇਅਰ ਦੇ ਨਾਲ ਖੇਡਣਾ ਅੱਜ ਕੱਲ੍ਹ ਦੀ ਹਾਕੀ, ਜਿੰਨੀ ਹਾਕੀ ਫਾਸਟ ਹੋ ਗਈ ਹੈ। ਬਟ ਇਹ ਟੀਮ ਦਾ ਯੋਗਦਾਨ ਹੈ ਜੀ, ਟੀਮ ਸਪਿਰਿਟ ਜਿਹੜੀ ਉਦੋਂ ਅਸੀਂ ਇੱਕ ਦੂਜੇ ਦੀਆਂ ਅੱਖਾਂ 'ਚ ਵੇਖੀ ਆ ਕਿ ਜੋ ਜਜ਼ਬਾ ਸੀਗਾ ਕਿ ਅੱਜ ਕੁਛ ਵੀ ਹੋ ਜਾਏ, ਅੱਜ ਹਾਰ ਕੇ ਨਹੀਂ ਨਿਕਲਣਾ ਇੱਥੋਂ ਜੀ, ਕਿ ਅੱਜ ਜਿੱਤ ਕੇ ਨਿਕਲਾਂਗੇ।
ਜੀ ਬਿਲਕੁਲ, ਬਟ ਸਰ ਇੱਕ ਪਲੇਅਰ ਦੇ ਨਾਲ ਘੱਟ ਹੋਣ ਦੇ ਨਾਲ ਇਫੈਕਟ ਇਹ ਪੈਂਦਾ ਕਿ ਅਟੈਕਿੰਗ 'ਚ ਆਪਣਾ ਥੋੜ੍ਹਾ ਸਲੋ ਹੋ ਜਾਂਦਾ ਜੀ।
ਹੂੰ
ਤੇ ਮੇਨਲੀ ਸਾਡਾ ਇਹ ਫੋਕਸ ਸੀਗਾ ਕਿ ਅਸੀਂ ਗੋਲ ਕੀਤਾ ਹੈ, ਵਨ ਵਨ ਡਰਾ ਹੋਇਆ, ਬਟ ਕੋਸ਼ਿਸ਼ ਕਰੀਏ ਕਿ ਆਪਾਂ ਸ਼ੂਟ ਆਊਟ ਤੱਕ ਲੈ ਕੇ ਜਾਈਏ ਜੀ, ਕਿਉਂਕਿ ਅਟੈਕਿੰਗ ਦੇ ਚਾਂਸਸ ਘੱਟ ਜਾਂਦੇ ਉਸ ਸਮੇਂ। But defensively as a team ਜਿਹੜਾ ਸਾਡਾ ਸਟਰਕਚਰ ਆ, ਉਹ I think ਸਾਰੇ ਪਲੇਅਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਇਸ ਵਾਰ।
ਨਹੀਂ, ਉਹ ਅਟੈਕਿੰਗ 'ਚ ਵੀ ਫਾਇ- ਆਪਣਾ ਸ਼ੂਟ ਆਊਟ 'ਚ ਵੀ ਫਾਇਦਾ ਸੀ ਕਿ ਆਪਣੇ ਕੋਲੇ ਦੁਨੀਆ ਦਾ one of the best goalkeeper ਵੀ ਆਪਣੇ ਕੋਲੇ ਹੈ।
ਜੀ ਬਿਲਕੁਲ, ਉਹ ਵੀ ਕੌਨਫੀਡੈਂਸ ਸੀਗਾ ਜੀ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਮੈਚ ਜਿਤਾਏ ਹੋਏ ਆ ਸਾਨੂੰ ਸ਼੍ਰੀਜੇਸ਼ ਨੇ, ਤੇ ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਆਪਣਾ ਡਿਫੈਂਸ ਹੁਣ ਸਟਰੋਂਗ ਰੱਖੀਏ, ਗੋਲ ਨਹੀਂ ਖਾਣਾ, ਐਟਲੀਸਟ ਸ਼ੂਟ ਆਊਟ ਤੇ ਸਾਨੂੰ ਕੌਨਫੀਡੈਂਸ ਸੀਗਾ ਜੀ ਆਪਣੇ ਤੇ।
ਹੂੰ ਜਰਮਨ, ਪੈਰ
ਸਤਿ ਸ਼੍ਰੀ ਅਕਾਲ।
ਪੈਰ ਕਿੱਥੇ ਰੱਖਦਾ ਉਹਨਾਂ ਫਿਰ ਹੁਣ?
ਮੈਨੂੰ ਜੀ ਹੁਣ ਫੀਲ ਹੋ ਰਿਹਾ ਕਿ ਪੈਰ ਸੱਚੀ ਨਹੀਂ ਹੋਣਾ ਚਾਹੀਦਾ ਸੀਗਾ, ਤੇ ਮੈਂ ਮਾਫੀ ਮੰਗਦਾ ਕਿ ਮੇਰਾ ਉੱਥੇ ਪੈਰ ਸੀਗਾ, ਜਾਣ ਦਿੰਦਾ ਬਾਲ ਤੇ ਚੰਗੀ ਰਹਿਣੀ ਸੀਗੀ।
ਤੇ ਨਹੀਂ, ਬੜਾ ਵਧੀਆ ਤੁਹਾਡਾ ਜਿਹੜਾ ਡਿਫੈਂਸ, ਖਾਸ ਤੌਰ ਤੇ ਤੁਹਾਨੂੰ ਤਾਂ ਇੱਧਰਲੀ ਡੀ ਚੋਂ ਦੂਜੀ ਡੀ ਤੱਕ ਵੀ ਅਸੀਂ ਦਸ ਸਕਿੰਟਾਂ 'ਚ ਦੇਖਦੇ ਸੀ, ਉਧਰਲੀ ਡੀ ਤੱਕ ਜਾਣਾ।
ਬਿਲਕੁਲ ਸਰ, ਉਹ ਸਾਡਾ ਮਤਲਬ ਗੇਮ ਦਾ ਹੀ ਇੱਦਾਂ ਪਲਾਨ ਸੀਗਾ ਵੀ ਆਪਾਂ ਇੱਦਾਂ ਖੇਡਾਂਗੇ, ਤੇ ਕਾਫੀ ਹਰਮਨ ਹੋਣੀ ਰੋਕਦੇ ਰਹੇ ਵੀ ਅੱਗੇ ਨਹੀਂ ਜਾਣਾ, ਪਿੱਛੇ ਆ ਰਾ, ਪਰ ਹੁਣ ਕੀ ਕਰੀਏ, ਜਾਣਾ ਹੀ ਪੈਂਦਾ ਅੱਗੇ ਵੀ।
ਹੂੰ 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 ਪੈਰ ਲੱਗੇ ਨੇ ਵੀ ਜਾਣਾ ਪੈਣਾ।
ਉਹ ਪੈਰ ਲੱਗੇ ਤੇ ਵੀ ਜਾਣਾ ਪੈਣਾ, ਕਵਰ ਕਰਨਾ ਪੈਣਾ ਹੀ ਉਹਨੂੰ। Thank you sir.
Very good, very good.
Sukhjit Sukhjit.
ਹਾਂ ਹਾਂ, ਫਸਾ ਫਸਾ ਕਿਸੇ ਨੂੰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੇਗਾ ਫਿਰ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਮੇਰੀ ਫਸਟ ਓਲੰਪਿਕ ਸੀਗੀ, ਉਹਦੇ ਵਿੱਚ ਹੀ ਮੈਂ ਮੈਡਲ ਲੈ ਕੇ ਆਇਆ।
ਫਸਟ ਓਲੰਪਿਕ ਸੀ ਨਾ?
ਹਾਂਜੀ।
ਹੂੰ। ਤੇ ਬਾਕੀ ਟੀਮਾਂ ਨੂੰ ਦੇਖ ਕੇ, ਉਹਨਾਂ ਦੀਆਂ ਤਿਆਰੀਆਂ ਦੇਖ ਕੇ ਥੋੜ੍ਹਾ ਜਿਹਾ ਲੱਗਿਆ ਹੋਣਾ ਵੀ ਆਪਣੀ ਤਿਆਰੀ ਉਹਨਾਂ ਦੇ ਬਰਾਬਰ ਹੈ।
ਮੇਰੇ ਬਿਲਕੁਲ ਹੀ ਬਿਲਕੁਲ। ਅਸੀਂ ਜਿਹੜਾ ਅਸੀਂ ਤਿੰਨ ਚਾਰ ਮਹੀਨੇ ਅਸੀਂ ਜਿਹੜਾ ਟ੍ਰੇਨਿੰਗ ਕੀਤੀ ਉੱਥੇ ਬੈਂਗਲੌਰ ਅਸੀਂ, ਹਾਂਜੀ, ਅਤੇ ਸਾਨੂੰ ਪੂਰਾ ਕੌਨਫੀਡੈਂਸ ਸੀਗਾ ਪੂਰੀ ਟੀਮ ਨੂੰ ਕਿ ਇਸ ਵਾਰ ਅਸੀਂ ਮੈਡਲ ਦਾ ਕਲਰ ਚੇਂਜ ਕਰਾਂਗੇ, ਅਤੇ ਵਧੀਆ ਪਰਫੋਰਮ ਕੀਤਾ ਅਤੇ ਆਪਾਂ ਕੰਟਰੀ ਲਈ ਮੈਡਲ ਲੈ ਕੇ ਆਏ।
ਬੰਗਲੌਰ। ਹੂੰ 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 ਤੇ ਬਾਕੀ ਜਦੋਂ ਆਸਟ੍ਰੇਲੀਆ ਵਗੈਰਾ ਨੂੰ ਹਰਾਇਆ, ਤੇ ਹਰਾਉਣ ਤੋਂ ਬਾਅਦ ਇਹ ਪਹਿਲਾਂ ਪਤਾ ਸੀਗਾ ਵੀ ਅੱਜ ਜੇ ਹਰਾ ਦੇ ਤਾਂ ਬਵੰਜਾ ਸਾਲਾਂ ਬਾਅਦ ਹ- ਹਰਾ ਹਰਾਵਾਂਗੇ, ਜਾਂ ਬਾਅਦ ਚ ਪਤਾ ਲੱਗਿਆ ਬਵੰਜਾ ਸਾਲਾਂ ਬਾਅਦ ਹਰਾਏ ਨੇ?
ਹਾਂਜੀ। ਹਾਂਜੀ, ਬਾਅਦ 'ਚ ਪਤਾ ਲੱਗਾ ਜੀ।
ਅੱਛਾ, ਇਹ ਵਧੀਆ ਗੱਲ ਹੈ। ਫਿਰ ਜਾ ਕੇ ਹੋਟਲ 'ਚ ਖੁਸ਼ੀਆਂ ਮਨਾਈਆਂ?
ਬਿਲਕੁਲ ਜੀ, ਅਸੀਂ ਜਦੋਂ ਚੇਂਜਿੰਗ ਰੂਮ ਦੇ ਵਿੱਚ ਸੀਗੇ, ਆਪਣੇ ਆਪਣੇ ਕੈਪਟਨ ਸਾਹਿਬ ਸਾਰਿਆਂ ਨੇ ਟੀਮ ਨੇ ਗੱਲ ਕੀਤੀ ਸੀ ਕਿ ਇਹਨਾਂ ਤੋਂ ਨਹੀਂ ਹਾਰਨਾ।
ਅੱਛਾ, ਵੀ ਅੱਜ ਇਹਨਾਂ ਤੋਂ ਨਹੀਂ ਹਾਰਨਾ।
ਹਾਂਜੀ। ਬਿਲਕੁਲ ਜੀ।
Very good. ਤੁਸੀਂ ਮਤਲਬ ਪਰ ਮੈਚ ਇਦਾਂ ਇੱਕ ਬਣਾ ਕੇ ਵੀ ਅੱਜ ਦਾ ਅੱਜ ਜੋ ਮਰਜ਼ੀ ਹੋ ਜੇ, ਹੁਣ ਇਹਨਾਂ ਤੋਂ ਨਹੀਂ ਹਾਰਨਾ, ਹੁਣ ਇਹਨਾਂ ਤੋਂ ਨਹੀਂ ਹਾਰਨਾ। ਕੈਪਟਨ ਸਾਹਿਬ।
ਕਿਉਂਕਿ ਸਰ ਪਿਛਲੇ ਕੁਝ ਮੈਚ ਸਾਡੇ ਉਹਨਾਂ ਨਾਲ ਵਧੀਆ ਨਹੀਂ ਰਹੇ। ਅਸੀਂ ਆਸਟ੍ਰੇਲੀਆ ਵੀ ਗਏ ਸੀਗੇ ਖੇਡਣ ਤੇ ਪੰਜ ਮੈਚ ਖੇਡੇ ਸੀ ਅਸੀਂ, ਉਹਨਾਂ ਚੋਂ ਇੱਕ ਵੀ ਨਹੀਂ ਜਿੱਤੇ ਸੀਗੇ ਜੀ।
ਹੂੰ
ਤੇ ਜਿੱਥੇ ਕਿਤੇ ਜਾਈਦਾ ਸੀਗਾ, ਸਾਨੂੰ ਯੂਜ਼ਲੀ ਫਸਟ ਕੁਐਸਚਨ ਇਹ ਹੁੰਦਾ ਸੀਗਾ ਕਿ ਤੁਹਾਡੇ ਪੂਲ 'ਚ ਆਸਟ੍ਰੇਲੀਆ ਵੀ ਹੈ, ਕਿ ਤੁਸੀਂ ਕਿੱਦਾਂ ਸੋਚ ਰਹੇ ਹੋ, ਕੀ ਫੇਸ ਕਰ ਰਹੇ ਹੋ। ਤੇ ਸਰ ਅਸੀਂ ਜਾਣ ਤੋਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਇੱਕ ਨਾ ਇੱਕ ਦਿਨ ਮੇਜਰ ਟੂਰਨਾਮੈਂਟ ਦੇ ਵਿੱਚ ਆਸਟ੍ਰੇਲੀਆ ਨੂੰ ਜ਼ਰੂਰ ਹਰਾਵਾਂਗੇ ਜੀ।
ਹੂੰ ਹੂੰ ਨਹੀਂ, ਬਹੁਤ ਵਧੀਆ, ਕਮਾਲ ਕੀਤੀ।
Thank you sir.
ਤੇ ਬਾਕੀ ਜਦੋਂ ਮੈਚ ਨਹੀਂ ਹੁੰਦੇ ਸੀ ਜਿਸ ਦਿਨ, ਉਸ ਦਿਨ ਫਿਰ ਪ੍ਰੈਕਟਿਸ ਸੀ ਜਾਂ ਫਿਰ ਪੈਰਿਸ ਦੀਆਂ ਗਲੀਆਂ 'ਚ ਫੈਸ਼ਨ ਫੂਸ਼ਨ ਸ਼ੋਅ ਜੇ ਵੀ ਕਾਫੀ ਹੁੰਦੇ ਉੱਥੇ?
ਨਹੀਂ ਨਹੀਂ ਸਰ, ਅਸੀਂ ਨਹੀਂ ਸਰ, ਮਿਸ ਕਰ ਗਏ
ਉਹ ਤੁਹਾਡੇ ਹਿੱਸੇ ਨਹੀਂ ਆਇਆ ਨਾ? ਉਹ ਤਾਂ ਕ੍ਰਿਕਟਰਾਂ ਦੇ ਆਇਆ।
ਜੀ। ਨਹੀਂ ਸਰ, ਸਾਡੀ ਟੀਮ ਦਾ ਪੂਰਾ ਫੋਕਸ ਸੀਗਾ ਕਿ ਅਸੀਂ ਪਹਿਲੇ ਦੋ ਤਿੰਨ ਦਿਨ ਅਸੀਂ ਬਿਲਕੁਲ ਅਸੀਂ ਸੋਸ਼ਲ ਮੀਡੀਆ ਵੀ ਯੂਜ਼ ਨਹੀਂ ਕੀਤਾ ਜੀ, ਕਿ ਅਸੀਂ ਇਹ ਤੋਂ ਪਰੇ ਰਹੀਏ, ਕਿਉਂਕਿ ਹਰ ਚੰਗਾ ਕਮੈਂਟ ਵੀ ਤੁਹਾਡੇ ਤੇ ਇਫੈਕਟ ਕਰੂਗਾ ਤੇ ਮਾੜਾ ਵੀ ਕਰੂਗਾ ਜੀ।
ਹੂੰ ਹੂੰ
ਤੇ ਅਸੀਂ ਅਵੋਇਡ ਹੀ ਕੀਤਾ ਜੀ ਸਾਰਾ ਕੁਝ।
ਹੂੰ ਨਹੀਂ ਨਹੀਂ ਕੰਸਲਟੇਸ਼ਨ ਤਾਂ ਫਿਰ ਤਾਈਓ ਬਣਦੀ ਹੈ। ਸੋ ਤੁਹਾਡੇ ਕੋਚ ਕੋਚ ਸਾਹਿਬ ਦਾ ਵੀ ਬਹੁਤ ਬਹੁਤ ਵੱਡਾ ਯੋਗਦਾਨ ਸੀ। ਉਹ ਲਿਖ ਕੇ ਰਹਿੰਦੇ ਸੀ, ਤੁਹਾਨੂੰ ਦੱਸਦੇ ਰਹਿੰਦੇ ਸੀ ਆਪਾਂ ਸੈਂਟਰ ਚੋਂ ਗੈਪ ਨਹੀਂ ਦੇਣੇ, ਇੱਥੋਂ ਗੈਪ ਨਹੀਂ ਦੇਣੇ। ਸੋ ਸਾਰੀ ਟੀਮ ਦਾ ਬਹੁਤ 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 ਬਹੁਤ, ਕਿਸੇ ਵੀ ਸ਼ਬਦ ਨਹੀਂ ਹੈਗੇ ਸਾਡੇ ਕੋਲੇ, ਸਾਨੂੰ ਲੱਗਦਾ ਕਿ ਬੋਲੀ ਜਾਈਏ ਆਪਾਂ। ਤੇ ਬਾਕੀ ਜੇ ਕਿਸੇ ਦਾ, ਕਿਸੇ ਪੱਤਰਕਾਰ ਦਾ ਜਾਂ ਕਿਸੇ ਦਾ ਕੋਈ ਟੀਮ ਨੂੰ ਕੁਐਸਚਨ ਹੈ ਤਾਂ ਉਹ ਉਹ ਵੀ ਕਰ ਸਕਦਾ, ਕਿਉਂਕਿ ਫਿਰ ਇਸ ਤੋਂ ਬਾਅਦ ਫਿਰ ਜਾਣਾ ਹੈ ਇਕੱਠਿਆਂ ਨੇ। ਤਾਂ ਜੇ ਕੋਈ ਕੋਈ ਟੀਮ ਨੂੰ ਕੋਈ ਕੁਐਸਚਨ ਪੁੱਛਣਾ ਹੈ, ਪੋਲੀਟੀਕਲ ਕੋਈ ਕੁਐਸਚਨ ਨਹੀਂ ਅੱਜ ਕੋਈ ਕਰਾਂਗੇ। ਤੇ ਜੇ ਕਿਸੇ ਨੇ, ਜੀ ਜੀ ਸ਼੍ਰੀਜੇਸ਼ ਰਿਟਾਇਰ ਹੋ ਗਏ ਤੇ ਹੁਣ ਜਿਹੜਾ ਪਹਿਲਾਂ ਇਕੱਲਾ ਗੋਲਕੀਪਰ ਹੀ ਸੀਗਾ ਜਿਹੜਾ ਨਾਨ ਪੰਜਾਬੀ ਸੀ, ਹੁਣ ਉੱਥੇ ਵੀ ਪੰਜਾਬੀ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਸਰ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇਹਦਾ ਤੇ ਜਵਾਬ ਮੈਂ ਇਹੀ ਦਊਂਗਾ ਕਿ ਕਾਫੀ ਟਾਈਮ ਤੋਂ ਮੈਂ ਖੇਡਦਾ ਆ ਰਿਹਾ ਉਹਨਾਂ ਨਾਲ, ਕਾਫੀ ਐਕਸਪੀਰੀਅੰਸ ਵੀ ਮੈਂ ਉਹਨਾਂ ਤੋਂ ਸਿੱਖਿਆ। ਕਾਫੀ ਮੈਨੂੰ ਛੇ ਸਾਲ ਹੋ ਗਏ ਉਹਨਾਂ ਨਾਲ ਖੇਡਦੇ ਆਉਂਦਿਆਂ, ਤੇ ਇੱਕ ਜਿਹੜੇ ਵੀਹ ਸਾਲ ਤੋਂ ਟੀਮ ਲਈ ਖੇਡ ਰਹੇ, ਕੰਟਰੀ ਲਈ ਖੇਡ ਰਹੇ, ਉਹਨਾਂ ਤੋਂ ਉੱਪਰ ਆਉਣਾ ਮੇਰੇ ਲਈ ਵੀ ਕਾਫੀ ਟਫ ਸੀਗਾ, ਕਿਉਂਕਿ ਉਹਦੇ ਉਹਨਾਂ ਦੇ ਨਾਲ ਖੇਡਣਾ ਹੀ ਬਹੁਤ ਮੇਰੇ ਲਈ ਵੱਡੀ ਗੱਲ ਸੀ। ਬਟ ਇਹੀ ਸੀਗਾ ਵੀ ਲਾਸਟ ਓਲੰਪਿਕ ਦੇ ਵਿੱਚ ਵੀ ਮੈਂ ਗਿਆ ਸੀ ਟੋਕੀਓ ਦੇ ਵਿੱਚ, ਤੇ second as a second goalkeeper ਸੀਗਾ, ਤੇ ਐਤਕੀ ਵੀ ਮੈਨੂੰ ਲੱਗਾ ਸੀ ਵੀ ਚਲੋ ਮੌਕਾ ਮਿਲੂਗਾ, ਬਟ ਐਤਕੀ ਵੀ reserve goalkeeper as a goalkeeper second goalkeeper ਗਿਆ ਸੀ, ਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ। ਬਾਕੀ ਤੁਸੀਂ ਜਿੱਦਾਂ ਕਿਹਾ ਵੀ ਗਾਂਹ ਕਿੱਦਾਂ ਮੈਂ ਜੋ ਉਹਨਾਂ ਤੋਂ ਸਿੱਖਿਆ, ਜਿੱਦਾਂ ਉਹ ਖੇਡਦੇ ਆ ਰਹੇ ਆ, ਤੇ ਆਪਣੇ ਆਪ ਨੂੰ ਬੈਟਰ ਕਰੂੰਗਾ ਤੇ ਉਹਨਾਂ ਤੋਂ ਵਧੀਆ ਪਰਫਾਰਮ ਕਰਨ ਦੀ ਤੇ ਆਪਣੀ ਕੰਟਰੀ ਲਈ ਮੈਡਲ ਚੇਂਜ ਕਰਕੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਸ਼੍ਰੀਜੇਸ਼ ਦੀ ਥਾਂ ਤੇ। ਹਾਂਜੀ, ਇੱਧਰ ਜੀ।
ਹਾਂਜੀ, ਮੈਂ ਗੱਲ ਹੁਣੀ ਹਜੇ ਇਹੀ ਗੱਲ ਮੈਂ ਹਜੇ ਕੈਪਟਨ ਸਾਹਿਬ ਨਾਲ ਕੀਤੀ ਹੈ ਕਿ ਇਹਨਾਂ ਨੂੰ ਅਸੀਂ ਬ੍ਰਾਂਡ ਐਂਬੈਸਡਰ ਬਣਾਵਾਂਗੇ। ਬੰਬੇ ਤੋਂ ਪ੍ਰੋਫੈਸ਼ਨਲ ਲੋਕਾਂ ਨੂੰ ਲਿਆ ਕੇ ਇਹਨਾਂ ਦੇ ਨਾਲ ਇਹੋ ਜਿਹੀਆਂ ਟੱਚਿੰਗ ਮੂਵੀਜ਼, ਐਡਸ ਬਣਾਵਾਂਗੇ ਕਿ ਇਹ ਲੋਕਾਂ ਨੂੰ ਕਹਿਣ ਕਿ ਟੀਕੇ ਛੱਡ ਕੇ ਹਾਕੀ ਫੜ ਲਓ, ਟੀਕੇ ਛੱਡ ਕੇ ਕੁਸ਼ਤੀ ਵੱਲ ਆ ਜਾਓ ਤੇ ਡਰੱਗ ਛੱਡ ਕੇ ਸਾਡੇ ਵਾਂਗੂ ਮੈਡਲ ਜਿੱਤੋ, ਕਰੋੜਾਂ ਰੁਪਏ ਤੁਹਾਡੇ ਇੰਤਜ਼ਾਰ ਕਰ ਰਹੇ ਨੇ, ਨੌਕਰੀਆਂ ਤੁਹਾਡੀਆਂ ਇੰਤਜ਼ਾਰ ਕਰ ਰਹੀਆਂ ਨੇ। ਸੋ ਹੁਣੇ ਗੱਲ ਹੋਈ ਹੈ, ਜ਼ਰੂਰ ਇਸਤੇਮਾਲ ਕਰਾਂਗੇ ਜੀ।
ਇਹ ਹੈ ਵੀ ਪਿੰਡਾਂ 'ਚ ਪਨੀਰੀ ਬਹੁਤ ਘੱਟ,
ਜੀ, ਐਸਟ੍ਰੋਟਰਫ, ਹਾਂਜੀ ਹਾਂਜੀ।
ਉਹ ਬਣਾ ਕੇ ਬਾਕੀ ਸਰਪੰਚ, ਤੁਸੀਂ ਸਾਰੇ ਪੰਜਾਬ ਦੇ ਸਰਪੰਚ ਤੇ
ਪੰਚਾਇਤੀ ਚੋਣਾਂ ਹਜੇ ਆਉਣੀਆਂ ਨੇ, ਪਰ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ।